ਇਹ ਕਿੱਦਣ ਆਏ, ਕਿੱਦਣ ਜੀ, ਕੀ ਗੱਲ ਹੋਈ ਕੀ?
ਇਹ 17 ਤਰੀਕ ਤੇ ਆਏ ਜੀ।
ਕੀ ਹੋਇਆ ਕੀ?
ਹੋਇਆ ਕੁਛ ਨਹੀਂ, ਅਸੀਂ ਤਾਂ ਸੁੱਤੇ ਆਣ ਕੇ ਇਹਨਾਂ ਨੇ ਸਾਡਾ ਬੂਹਾ ਖੜਕਾਇਆ ਜੀ। ਤੇ ਪੁੱਛਦੇ ਮੁੰਡੇ, ਮੈਂ ਕਿਹਾ ਮੁੰਡੇ ਘਰ ਨਹੀਂ ਗੇ। ਤੇ ਆਣ ਕੇ ਗਾਲ ਮੰਦਾ ਡਹਿ ਪਏ ਆ ਕਰਨ। ਗੰਦੀਆਂ ਬੜੀਆਂ ਗਾਲਾਂ ਕੱਢੀਆਂ ਤੇ ਮੈਂ ਦੱਸ ਵੀ ਨਹੀਂ ਸਕਦੀ, ਮੈਨੂੰ ਆਪ ਨਹੀਂ ਸ਼ਰਮ ਆਉਂਦੀ ਜੇ ਦੱਸ ਰਿਹਾ।
ਇਹ ਮੁਲਾਜ਼ਮ ਆਪਣੇ ਜੰਡਿਆਲਾ ਗੁਰੂ ਥਾਣੇ ਦੇ?
ਕੁਛ ਜੰਡਿਆਲੇ ਦੇ ਤੇ ਕੁਛ ਆਪਣੇ ਸਾਨੂੰ ਖੜਿਆ ਸੀ ਆ ਚੌਕੀ ਟਾਂਗਰੇ।
ਠੀਕ।
ਇਹ ਦੂਜਾ ਵੀ ਹੈਗਾ ਵਾ।
ਦੱਸੋ ਮਾੜਾ ਜਿਹਾ ਕੀ ਗੱਲ ਹੋਈ?
ਇੱਕ ਐਲਸੀਡੀ ਇੱਥੋਂ ਖੜੀ ਜੇ ਲਾ ਕੇ।
ਵਾਈਫਾਈ ਵੀ ਖੜਿਆ?
ਇੱਕ ਵਾਈਫਾਈ ਇੱਥੋਂ ਖੜਿਆ ਤੇ ਇੱਕ ਉੱਧਰੋਂ ਖੜਿਆ। ਕੈਮਰੇ ਲਾ ਕੇ ਖੜੇ ਆ।
ਠੀਕ।
ਫਸਾ ਸਕਦੇ ਆ ਇਹ। ਵੀਡੀਓ ਤੋਂ ਬਗੈਰ ਸਾਡੇ ਘਰ ਇਹ ਕਿਹਾ ਕਿ ਖਲੋਤਾ ਪਿਆ, ਮੈਂ ਅੰਦਰ ਇਹ ਵੜੀ ਨਹੀਂ ਮੁੜ ਕੇ। ਮੈਂ ਕਿਹਾ ਜਿੰਨਾ ਚਿਰ ਮੇਰੀ ਕੋਈ ਕਾਰਵਾਈ ਨਾ ਹੋਈ, ਮੈਂ ਇੱਥੋਂ ਕੱਖ ਨਹੀਂ ਚੁੱਕਣਾ ਚੁਕਾਉਣਾ। ਉਦਾਂ ਦਾ ਉਦਾਂ ਹੀ ਖਲਾਰਾ ਪਿਆ। ਮੈਂ ਸਾਨੂੰ ਤੇ ਤਾਂ ਆਉਣ ਵੀ ਨਹੀਂ ਦਿੱਤਾ ਉੱਤੇ, ਸਾਨੂੰ ਤੇ ਥੱਲੇ ਹੀ ਰੱਖਿਆ ਵਾ। ਸਾਡੇ ਵੱਲੋਂ ਤੇ ਜੋ ਮਰਜ਼ੀ ਰੱਖ ਕੇ ਤੇ ਇੱਥੇ ਸਾਡੇ ਨਾਂ ਲਾ ਸਕਦੇ ਸੀ। ਸਾਡੇ ਘਰ ਏਦਾਂ ਨਾ ਕੋਈ ਵੀ ਵੜੇ ਮੀਡੀਆ ਤੋਂ।
ਮੈਂ ਵੀ ਕੱਢ ਲੈਣੀ ਸੀ,
ਨਹੀਂ ਨਹੀਂ। ਘਰ ਤੋਂ ਉੱਧਰ ਜਾ ਕੇ ਕੈਮਰੇ ਤੋੜੇ ਇਹਨਾਂ ਨੇ ਪਹਿਲਾਂ ਜਾਂਦਿਆਂ ਹੀ। ਕੈਮਰੇ ਤੋੜ ਕੇ ਤੇ ਬਾਅਦ ਵਿੱਚ ਇਹਨਾਂ ਨੇ ਏਸੀ ਤੋੜਿਆ, ਏਸੀ ਤੋੜ ਕੇ ਮੋਟਰ ਤੋੜੀ ਆ, ਉਹਦੇ ਆਪਣੇ ਬੱਤੀ ਵਾਲੇ ਸਾਰੇ ਬੋਰਡ ਬਾੜ ਤੋੜੇ। ਆਂਦਾ ਇਹਨਾਂ ਕੁੜੀਆਂ ਦਾ ਕੰਜਰਾਂ ਦਾ ਤੇ ਗੰਦੀਆਂ ਗਾਲਾਂ ਕੱਢਦੇ ਸੀ ਕਿ ਮੈਨੂੰ।
ਨਾਮ ਦੱਸਿਓ ਤੇ ਕੀ ਮਾਮਲਾ ਕੀ ਜੇ ਸਾਰਾ?
ਮੇਰਾ ਨਾਮ ਕਰਨਦੀਪ ਕੌਰ ਆ ਤੇ ਸਾਡੇ ਘਰੇ ਨਾ 6, 6:30, 7 ਵਜੇ ਪੁਲਿਸ ਆਈ ਆ। ਆਣ ਕੇ ਦਰਵਾਜ਼ਾ ਖੜਕਾਇਆ ਵਾ, ਅਸੀਂ ਉਸੇ ਵੇਲੇ ਖੋਲ੍ਹਤਾ ਵਾ। ਤੇ ਆਣ ਕੇ ਤੇ ਬੋਲਣ ਡੈ ਪਏ ਸਾਡੇ ਨਾਲ, ਕਹਿੰਦੇ ਕਿਸ਼ਨ ਕਿੱਥੇ ਆ, ਕਿਸ਼ਨ ਕਿੱਥੇ ਆ? ਅਸੀਂ ਕਿਹਾ ਨਹੀਂ ਹੈਗਾ। ਮੈਨੂੰ ਪੁੱਛਣ ਦੇ ਤੁਸੀਂ ਕੁੜੀ ਲੱਗਦੀ ਕਿਸ਼ਨ ਦੀ? ਤੇ ਮੈਂ ਕਿਹਾ ਮੈਂ ਕਰਨ ਦੀ ਵਾਈਫ ਆ, ਕਿਸ਼ਨ ਮੇਰਾ ਜੇਠ ਆ। ਤੇ ਮੈਨੂੰ ਆਣ ਕੇ ਫਿਰ ਮੰਮੀ ਨੂੰ ਬੋਲਣ ਦੇ ਸੀ ਆਣ ਕੇ, ਕਹਿੰਦੇ ਵੀ ਤੁਸੀਂ ਗੰਦ ਪਾਇਆ ਵਾ, ਤੁਸੀਂ ਗਾਲਾਂ ਕੱਢਣ ਡੈ ਪਏ ਮੰਮੀ ਨੂੰ ਆਣ ਕੇ। ਗਾਲਾਂ ਗੰਦੀਆਂ ਗੰਦੀਆਂ ਕੱਢੀਆਂ ਸੀ ਕਿ ਅਸੀਂ ਦੱਸ ਨਹੀਂ ਸਕਦੇ ਕਿ ਕਿਹੋ ਜਿਹੀ ਉਹਨਾਂ ਨੇ ਗਾਲਾਂ ਕੱਢੀਆਂ ਸੀ। ਤੇ ਮਿੰਟ ਕੁ ਬਾਅਦ ਕਰੀ ਜਾਂਦੇ ਤੁਸੀਂ ਗੰਦ ਪਾਇਆ ਵਾ, ਗੰਦ ਪਾਇਆ ਵਾ ਇੱਥੇ, ਤੁਸੀਂ ਸਾਰਿਆਂ ਨੇ ਸਮਾਨ ਵੇਚਦੇ ਜੋ, ਗੋਲੀਆਂ ਚਲਾਉਂਦੇ ਜੋ ਜਾ ਕੇ। ਅਸੀਂ ਕਿਹਾ ਕਿ ਗੱਲ ਕੀ ਹੋਈ, ਸਾਨੂੰ ਦੱਸੋ। ਤੇ ਗੱਲ ਦੱਸਦੇ ਨਹੀਂ ਸੀ ਸਾਨੂੰ ਕੀ ਹੋਈ ਹੈ ਇਹ। ਤੇ ਬਾਅਦ 'ਚ ਫਿਰ ਮੰਮੀ ਨੂੰ ਲੈ ਕੇ ਗਏ, ਉਹ ਕਹਿੰਦੇ ਵੀ ਕੈਮਰੇ ਕਿੱਥੇ ਲੱਗੇ ਤੁਹਾਡੇ?
ਫੜ ਕੇ ਵੀ ਨਹੀਂ ਆਪਾਂ ਨੂੰ ਦੱਸਿਆ।
ਉਧਰ ਲੈ ਗਏ ਕੈਮਰੇ ਵਾਲੇ ਘਰ, ਉਧਰ ਜਾ ਕੇ ਇਹਨਾਂ ਨੇ ਸਾਰੀ ਤੋੜ ਫੋੜ ਕੀਤੀ, ਸਾਡਾ ਏਸੀ ਤੱਕ ਅਸੀਂ ਤੋੜਤਾ ਵਾ। ਫਿਰ ਸਾਡੀਆਂ ਜਿਹੜੀਆਂ ਵਾਇਰਿੰਗ ਹੋਈ ਉਹ ਸਾਰੀ ਹੀ ਤੋੜਤੀ ਆ, ਕੈਮਰੇ ਤੋੜੇ ਇਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਤੇ।
ਹਾਂਜੀ।
ਤੇ ਕਹਿੰਦੇ ਮੋਟਰ ਦੀਆਂ ਵੀ ਤਾਰਾਂ ਤੂਰਾਂ ਲਾ ਕੇ ਤੇ ਮੋਟਰ ਨਾਲ ਲੈ ਗਏ ਆ।
ਇਹ ਕਿੰਨੇ ਮੁਲਾਜ਼ਮ ਸੀ ਤੇ
ਮੁਲਾਜ਼ਮ ਹੈਗੇ ਸੀ 10-12 ਮੁਲਾਜ਼ਮ ਸੀ, ਜਿਨ੍ਹਾਂ ਦੇ ਵਿੱਚੋਂ ਮੈਨੂੰ ਥੋੜ੍ਹਾ ਜਿਹਾ ਦੇ ਨਾਮ ਪਤਾ ਵਾ ਕਿਉਂਕਿ ਮੈਂ ਉਹਨਾਂ ਦੇ ਬੈਚ ਤੋਂ ਪੜ੍ਹੇ ਸੀ, ਤੇ ਇੱਕ ਜਿਹੜੇ ਸਿਵਲ ਵਰਦੀ 'ਚ ਸੀ ਉਹਨਾਂ ਦੇ ਨਾਮ ਮੈਂ ਇੱਦਾਂ ਮਤਲਬ ਪੁੱਛ ਲਏ ਸੀ।
ਤੁਹਾਨੂੰ ਕਿਹੜੇ ਮੁਲਾਜ਼ਮ ਨੇ ਗਲਤ ਬੋਲਿਆ ਤੇ ਕੀ ਕਿਹਾ ਸੀ ਤੁਹਾਨੂੰ?
ਸਾਨੂੰ ਬੋਲਿਆ ਸੀ ਪ੍ਰਗਟ ਸਿੰਘ ਮੁਲਾਜ਼ਮ ਹੀ, ਉਹ ਹੈਗਾ ਸੀ ਜ਼ਿਲ੍ਹਾ ਤਰਸਿੱਕੇ ਥਾਣੇ ਦਾ, ਉੱਥੇ ਟਾਂਗਰੇ ਚੌਂਕੀ 'ਚ ਇੰਚਾਰਜ ਆ।
ਹੂੰ।
ਉਹਨੇ ਬੋਲਿਆ ਸੀ ਤੇ ਸਾਡੇ ਆਧਾਰ ਕਾਰਡ ਵੀ ਲੈ ਗਏ ਆ, ਚੁੱਕ ਸਾਡੇ ਆਧਾਰ ਕਾਰਡ ਵੀ ਲੈ ਗਏ। ਅਸੀਂ ਜਿੱਦਣ ਆਉਣ ਦੀ ਸਾਨੂੰ ਛੱਡਿਆ ਸੀ ਤੇ ਅਸੀਂ ਕਿਹਾ ਕਿ ਸਾਡੇ ਆਧਾਰ ਕਾਰਡ ਦੇ ਦਿਓ, ਤੇ ਕਹਿੰਦੇ ਸੀ ਕਿ ਨਹੀਂ ਦੇਣੀ, ਅਸੀਂ ਇਨਕੁਆਇਰੀ ਕਰਨੀ ਆ।
ਹੂੰ ਹੂੰ
ਤੇ ਇਹਨਾਂ ਦਾ ਸਾਨੂੰ ਕੋਈ ਭਰੋਸਾ ਨਹੀਂ ਆ, ਕੱਲ੍ਹ ਨੂੰ ਕੋਈ ਵਾਰਦਾਤ ਹੋ ਗਈ ਕਿਤੇ ਵੀ ਤੇ ਸਾਡੇ ਆਧਾਰ ਕਾਰਡ ਲਾ ਕੇ ਸਾਨੂੰ ਕੁਛ ਵੀ ਕਰ ਸਕਦੇ ਇਹ, ਠੀਕ ਆ।
ਹੂੰ ਹੂੰ।
ਤੇ ਇਹਦੇ ਵਿੱਚੋਂ ਮੈਨੂੰ ਗਲਤ ਬੋਲਿਆ ਸੀ।
ਤੁਹਾਨੂੰ ਮੁਲਾਜ਼ਮਾਂ ਨੇ ਕੀ ਬੋਲਿਆ, ਗਲਤ ਕੀ ਬੋਲਿਆ ਤੁਹਾਨੂੰ?
ਮੈਨੂੰ ਕਹਿੰਦੇ ਸੀ ਕਿ ਨਾਲ ਜਾਣਾ ਵਾ, ਤੇ ਮੈਂ ਕਿਹਾ ਕਿ ਮੈਂ ਨਹੀਂ ਜਾ ਸਕਦੀ, ਮੈਂ ਪ੍ਰੈਗਨੈਂਟ ਆ ਤੇ ਨਾਲੇ ਛੋਟੀ ਬੱਚੀ ਮੇਰੇ ਕੋਲ ਇਸ ਟਾਈਮ।
ਹੂੰ।
ਤੇ ਕਹਿੰਦੇ ਬੱਚੀ ਸਾਡੀ ਹੈਗੀ ਆ 8 ਦਿਨਾਂ ਦੀ ਸੀ ਉਦੋਂ ਫਿਲਹਾਲ।
ਕਿੰਨੇ ਦਿਨਾਂ ਦੀ ਬੱਚੀ? ਹੂੰ
ਤੇ ਇਹਨਾਂ ਨੂੰ ਮੈਂ ਇੰਨੀ ਗੱਲ ਕਹੀ ਆ, ਮੈਂ ਕਿਹਾ ਵੀ ਮੈਂ ਨਹੀਂ ਜਾ ਸਕਦੀ, ਮੈਂ ਪ੍ਰੈਗਨੈਂਟ ਆ, ਮੇਰੀ ਟਰੀਟਮੈਂਟ ਚੱਲਣ ਡਿਆ ਨਾਲੇ, ਤੇ ਮੈਂ ਅੱਜ ਅਲਟਰਾਸਾਊਂਡ ਕਰਾਉਣ ਜਾਣਾ ਵਾ। ਤੇ ਫਿਰ ਇਹਨਾਂ ਨੇ ਨਾ ਮੈਨੂੰ ਵੀ ਮੈਂ ਕਿਹਾ ਵੀ ਮੇਰੇ ਨਾਲ ਚਾਰ ਵਾਰੀ ਇੱਦਾਂ ਹੋ ਚੁੱਕਿਆ, ਮਿਸਕੈਰੇਜ ਹੋ ਗਿਆ ਮੇਰਾ, ਤੇ ਮੈਂ ਐਰਕੀ ਵੀ ਮੈਂ ਬਹੁਤ ਜ਼ਿਆਦਾ ਮਤਲਬ ਤੰਗੀ ਆ ਮੈਨੂੰ ਫਿਰ ਵੀ, ਤੇ ਮੈਂ ਤੇ ਇਹੋ ਜਿਹਾ ਵੀ ਨਹੀਂ ਜਾ ਸਕਦੀ ਸਫ਼ਰ ਵਗੈਰਾ 'ਤੇ ਕਿਤੇ ਵੀ।
ਹੂੰ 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 ਹੂੰ
ਤੇ ਇਹਨਾਂ ਨੇ ਉਹ ਕਹਿੰਦੇ ਕੋਈ ਨਹੀਂ, ਕੁਛ ਨਹੀਂ ਹੁੰਦਾ, ਹੋ ਜੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੀ ਵੱਲੋਂ ਭਾਵੇਂ ਮਰ ਜੇ।
ਹੂੰ।
ਤੇ ਬਾਅਦ ਵਿੱਚ ਇਹਨਾਂ ਨੇ ਤਲਾਸ਼ੀ ਲਈ ਆ, ਰਿਪੋਰਟਸ ਵੇਖੀਆਂ ਮੇਰੀਆਂ ਸਾਰੀਆਂ ਇਹਨਾਂ ਨੇ, ਪੈਸੇ ਮੇਰੇ ਪਏ ਸੀ ਅਲਟਰਾਸਾਊਂਡ ਦੇ, ਉਹ ਵੀ ਲੈ ਗਏ। ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰੇ ਅਲਟਰਾਸਾਊਂਡ ਦੇ ਪੈਸੇ ਆ, ਇਹਨਾਂ 5000 ਰੁਪਈਆ ਸੀ ਮੇਰੇ ਅਲਟਰਾਸਾਊਂਡ ਦੀ, ਤੇ ਉਹ ਵੀ ਲੈਵਲ 2 ਦੀ ਅਲਟਰਾਸਾਊਂਡ ਹੋਣੀ ਸੀ, ਤੇ ਇਸ ਕਰਕੇ ਉਹਨਾਂ ਨੇ 5000 ਰੁਪਈਆ ਮੰਗਿਆ ਸੀ, ਮਤਲਬ ਕਿ ਉਹ ਵੀ ਮੈਂ ਕਿਤੋਂ ਮਤਲਬ ਫੜ ਫੁੜ ਕੇ ਕੀਤਾ ਸੀ ਇੱਦਾਂ ਹੀ ਇਕੱਠਾ ਪੈਸਾ, ਤੇ ਉਹ ਵੀ ਲੈ ਗਏ।
ਕਿੰਨੇ ਪੈਸੇ? ਹੂੰ ਹੂੰ ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਕਿ ਮੇਰੀ ਅਲਟਰਾਸਾਊਂਡ ਦੇ ਪੈਸੇ ਆ, ਤੁਸੀਂ ਨਾ ਫੜੋ, ਤੇ ਉਹਨਾਂ ਨੇ ਤਾਂ ਵੀ ਲੈ ਗਏ, ਕਹਿੰਦੇ ਕੋਈ ਗੱਲ ਨਹੀਂ ਹੁਣ। ਤੇ ਮੇਰੇ ਏਅਰਿੰਗ ਪਏ ਸੀ, ਉਹ ਵੀ ਲੈ ਗਏ, ਉਹ ਪਰ ਇਹਨਾਂ ਨੇ ਵਾਪਸ ਕਰਤੇ ਸੀ। LED ਲਾ ਕੇ ਲੈ ਗਏ, ਉਹਦੇ ਵਿੱਚ ਨਾ ਉਹ ਵੀ ਵਾਈਫਾਈ ਦੀ ਤਾਰ ਤੂਰ ਤੋੜ ਕੇ ਵਾਈਫਾਈ ਵੀ ਲੈ ਗਏ ਲਾ ਕੇ ਨਾਲੋਂ। ਤੇ ਇਹਨਾਂ ਨੇ ਬੜਾ ਮਾੜਾ ਚੰਗਾ ਬੋਲਿਆ। ਤੇ ਇੱਕ ਹੈਗਾ ਸੀ ਚੌਂਕੀ ਇੰਚਾਰਜ ਸੀ, ਉਹਦਾ ਨਾਂ ਨਹੀਂ ਮੈਨੂੰ ਪਤਾ, ਤੇ ਉਹ ਕਹਿੰਦਾ ਸੀ ਕਿ ਤੁਰਨਾ ਵਾ ਤੇ ਮੈਂ ਇੱਥੇ ਤੇਰੇ ਚਪੇੜਾਂ ਮਾਰਾਂ ਹੁਣੇ ਹੀ। ਮਤਲਬ ਮੰਮੀ ਨੂੰ ਕਹੀ ਸੀ ਇੰਨੀ ਗੱਲ।
ਇਹ ਗੱਲ ਤੁਹਾਨੂੰ ਕਹੀ ਗਈ ਹੈ ਕੋਈ? ਹੂੰ
ਇੰਨਾ ਦੱਸੋ ਕਿ ਇੰਨਾ ਹੱਕ ਬਣਦਾ ਉਹਨਾਂ ਦਾ ਵੀ ਕਹਿਣ ਦਾ, ਪੁਲਿਸ ਵਾਲਿਆਂ ਦਾ?
ਹੂੰ ਹੂੰ।
ਲੇਡੀਜ਼ ਹੋਵੇ ਤੇ ਲੇਡੀਜ਼ ਕਰ ਸਕਦੀ ਆ ਕੁਛ ਵੀ, ਜੈਂਟਸ ਨਹੀਂ ਕਰ ਸਕਦਾ ਕੁਛ ਵੀ। ਇਹਨਾਂ ਦੇ ਵਿੱਚੋਂ ਕਈਆਂ ਦੇ ਮੈਨੂੰ ਨਾਮ ਵੀ ਪਤਾ ਵਾ ਕਿਉਂਕਿ ਮੈਂ ਪੜ੍ਹੇ ਸੀ।
ਤੇ ਕਿੰਨੇ ਮੁਲਾਜ਼ਮ ਸੀ ਟੋਟਲ, ਕਿੰਨੇ ਮੁਲਾਜ਼ਮ ਤੇ ਕੀ ਨਾਮ ਸੀ ਇਹਨਾਂ ਦੇ?
ਮੁਲਾਜ਼ਮ 10-12 ਮੁਲਾਜ਼ਮ ਹੀ, ਵਿੱਚੋਂ ਤਿੰਨ ਚਾਰ ਜਣਿਆਂ ਦੇ ਨਾਮ ਪਤਾ ਵਾ। ਇੱਕ ਹੈਗਾ ਵਾ ASI ਆ ਬਘੇਲ ਸਿੰਘ, ਉਹ ਹੈਗਾ ਵਾ ਤਰਸਿੱਕੇ ਥਾਣੇ ਦਾ।
ਹੂੰ ਹੂੰ ਹੂੰ
ਤੇ ਇੱਕ ASI Narinder Singh ਆ, ਉਹ ਚੌਂਕੀ ਇੰਚਾਰਜ ਆ। ਤੇ ਪ੍ਰਗਟ ਸਿੰਘ ਆ, ਉਹ ਵੀ ਉਹ ਪੋਸਟ ਚੌਂਕੀ ਦੇ ਪੋਸਟ ਦਾ ਤਰਸਿੱਕੇ ਆ, ਟਾਂਗਰੇ ਆ ਵੈਸੇ ਉਹ ਟਾਂਗਰੇ ਚੌਂਕੀ 'ਚ ਆ।
ਹੂੰ।
ਤੇ ਇੱਕ ਚਰਨਜੀਤ ਸਿੰਘ ਆ, ਉਹ ਵੈਸੇ ਡਰਾਈਵਰ ਸੀ ਉਹਨਾਂ ਦਾ, ਡਰਾਈਵਰ ਨਹੀਂ, ਮਤਲਬ ਵੀ ਗੱਡੀ ਚਲਾਉਂਦਾ ਪਿਆ ਸੀ, ਤੇ ਉਹ ਵੀ ਸਾਨੂੰ ਗੱਡੀ 'ਚ ਬੋਲਿਆ ਸੀ ਵੀ ਤੁਸੀਂ ਸਾਨੂੰ ਪਹਿਚਾਣਦੇ ਨਹੀਂ, ਤੁਹਾਡਾ ਮੁੰਡਾ ਐਂ ਕਰਦਾ ਵਾ, ਜੋ ਕਰਦਾ ਵਾ, ਬੋਲਿਆ ਬੜਾ ਵੀ ਭੈੜਾ ਭੈੜਾ ਜਿਹਾ ਹੋਰ ਤਰ੍ਹਾਂ ਦੇ ਬੋਲਿਆ, ਤੁਸੀਂ ਐਂ ਕਰਦੇ ਜੇ, ਤੁਸੀਂ ਕੰਮ ਕਰ। ਫਿਰ ਕਹਿੰਦੇ ਗੋਪੀ ਕਿੱਥੇ ਆ? ਅਸੀਂ ਕਿਹਾ ਸਾਨੂੰ ਗੋਪੀ ਤੇ ਕੱਲ੍ਹ ਦਾ ਵੀ ਗਿਆ ਕਿਤੇ।
ਹੂੰ
ਹੁਣ ਫੋਟੋ ਕਹੀ ਜਾਣ ਲੰਮੇ ਵਾਲਾਂ ਵਾਲਾ ਕੌਣ ਹੈ? ਅਸੀਂ ਕਿਹਾ ਸਾਡੇ ਲੰਮੇ ਵਾਲ ਕਿਸੇ ਮੁੰਡੇ ਦੇ ਹੈਗੇ ਨਹੀਂ ਆ। ਨਹੀਂ ਯਕੀਨ ਤੇ ਅਸੀਂ ਤੁਹਾਨੂੰ ਫੋਟੋਆਂ ਵੀ ਵਿਖਾ ਦਿੰਦੇ ਉਹਨਾਂ ਦੀਆਂ ਵੀ ਕਿੱਥੇ ਉਹਨਾਂ ਦੇ ਲੰਮੇ ਵਾਲ ਆ।
ਹੂੰ
ਫੋਟੋ ਕਿਸੇ ਹੋਰ ਦੀ ਲੈ ਕੇ ਤੇ ਲੱਭੀ ਉਹਨੂੰ ਜਾਂਦੇ, ਕਿਉਂਕਿ ਹੁਣ ਕਰਨ ਤੇ ਕਿਸੇ ਨੂੰ ਨਹੀਂ ਦੇਖਿਆ ਨਹੀਂ, ਉਹ ਬਾਹਰ ਗਏ ਆ ਤੇ ਹੁਣ ਗੋਪੀ ਦੇ ਪਿੱਛੇ ਪਏ ਆ।
ਹੂੰ
ਉਹ ਕਹਿੰਦੇ ਵੀ ਗੋਪੀ ਲਾ, ਗੋਪੀ ਦੱਸੋ ਸਾਨੂੰ ਕਿੱਥੇ ਆ। ਤੇ ਜਦੋਂ ਮੈਂ ਇੱਥੋਂ ਉਤਰਨ ਲੱਗੀ ਆ, ਇਹਨਾਂ ਨੇ ਮੈਨੂੰ ਧੱਕਾ ਮਾਰ ਕੇ ਥੱਲੇ ਤਾਰਿਆ, ਤੇ ਜਿਹਦੇ ਕਰਕੇ ਮੇਰੀ ਅਲਟਰਾਸਾਊਂਡ 'ਚ ਕੋਈ ਨੁਕਸਾਨ ਆਇਆ, ਬਟ ਜ਼ਿਆਦਾ ਨੁਕਸਾਨ ਨਹੀਂ ਆਇਆ, ਮਾੜਾ ਮੋਟਾ ਜਿਹਾ ਹੀ ਆਇਆ ਰੱਬ ਦੀ ਸ਼ੁਕਰ ਨਾਲ। ਹੁਣ ਤੁਸੀਂ ਦੱਸੋ ਵੀ ਅਗਰ ਮੇਰੇ ਬੱਚੇ ਨੂੰ ਕੁਛ ਹੋ ਜਾਂਦਾ, 5 ਸਾਲ ਬਾਅਦ ਮੇਰੇ ਬੱਚਾ ਹੋਣ ਲੱਗਾ ਵਾ ਹੁਣ, ਤੇ ਇਹਨਾਂ ਨੇ ਇੱਦਾਂ ਕੀਤਾ ਮੇਰੇ ਨਾਲ।
ਹੂੰ ਕੀ ਮੰਗ ਕੀ ਕਰਦੇ?
ਸਾਨੂੰ ਇਨਸਾਫ ਚਾਹੀਦਾ ਵਾ। ਇੱਕ ਆ ਹਰਜਿੰਦਰ ਸਿੰਘ ਕੌਂਸਲਰ ਆ, ਬਾਹਮਣ ਜਿਹਨੂੰ ਕਹਿੰਦੇ ਆ, ਇਹ ਤਾਂ ਫੋਨ ਇਹਦਾ ਹੀ ਆਉਣ ਡਿਆ ਸੀ, ਹੋਰ ਨਹੀਂ ਕਿਸੇ ਦਾ ਵੀ ਆਉਣ ਡਿਆ। ਸਾਨੂੰ ਕਹਿੰਦੇ ਸੀ DSP ਦਾ ਫੋਨ ਆਉਣ ਡਿਆ, ASHO ਦਾ ਫੋਨ ਆਉਣ ਡਿਆ, SHO ਦਾ ਫੋਨ ਆਉਣ ਡਿਆ ਵਾ, ਤੇ ਫੋਨ ਕਿਸੇ ਦਾ ਵੀ ਨਹੀਂ ਆਉਣ ਡਿਆ ਏ।
ਹੂੰ
ਉਹਨਾਂ ਨਾਲ ਗੱਲ ਕੀਤੀ ਸਾਡੇ ਕੌਂਸਲਰਾਂ ਨੇ, ਉਹ ਕਹਿੰਦੇ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਵੀ ਸਾਡੇ ਕੋਲ ਕੋਈ ਆਇਆ ਹੀ ਨਹੀਂ ਆ, ਵੀ ਫੋਨ ਵੀ ਨਹੀਂ ਆਇਆ ਵੀ ਅਸੀਂ ਇਹਨੂੰ ਲੈ ਕੇ ਆਓ, ਉਹਨੂੰ ਲੈ ਕੇ ਆਓ।
ਹੂੰ
ਕਹਿੰਦੇ ਆ, ਸਾਡੇ ਕੋਲ ਕੋਈ ਸਾਨੂੰ ਇਹੋ ਜਿਹੀ।
ਹੁਣ ਤੁਸੀਂ ਪੁਲਿਸ ਅਧਿਕਾਰੀਆਂ ਕੋਲੋਂ, ਜਿਹੜੇ ਉੱਚ ਅਧਿਕਾਰੀ ਬੈਠੇ ਨੇ, ਉਹਨਾਂ ਕੋਲੋਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਉਹਨਾਂ ਕੋਲੋਂ, ਉਹਨਾਂ ਵੀ ਸਾਡੇ ਨਾਲ ਜੋ ਵੀ ਇਹ ਕਰਨ ਦੇ ਆ, ਕਿਉਂਕਿ ਸਾਡੀ ਤੋੜ ਭੰਨ ਕੀਤੀ। ਅਕਸਰ ਇਹਨਾਂ ਨੂੰ ਇਹ ਤੇ ਹੱਕ ਨਹੀਂ ਬਣਦਾ ਕਿ ਸਾਡੀ ਤੋੜ ਭੰਨ ਕਰਨ ਨੂੰ, ਠੀਕ ਆ। ਸਾਨੂੰ ਕੱਲ੍ਹ ਨੂੰ ਕੋਈ ਵੀ ਨੁਕਸਾਨ ਹੋਇਆ, ਮੇਰੇ ਬੱਚੇ ਨੂੰ ਹੋਇਆ, ਮੈਨੂੰ ਹੋਇਆ, ਮੇਰੀ ਸੱਸ ਨੂੰ ਹੋਇਆ, ਸਾਡੇ ਕੋਲ ਛੋਟੀ ਬੱਚੀ, ਉਹਨੂੰ ਨੁਕਸਾਨ ਹੋਇਆ, ਉਹਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗੀ ਤੇ ਇੱਕ ਆਹ ਹਰਜਿੰਦਰ ਸਿੰਘ ਹੋਊਗਾ ਬਾਹਮਣ ਤੇ ਰਵੀ ਢੋਲੀ, ਕਿਉਂਕਿ ਇਹਨਾਂ ਦੀ ਵਜ੍ਹਾ ਨਾਲ ਸਾਰਾ ਕੁਝ ਹੋਣ ਡਿਆ, ਕਿਉਂਕਿ ਪੁਲਿਸ ਇਹਨਾਂ ਦੇ ਨਾਲ ਰਲੀ ਆ।
ਹੂੰ ਹੂੰ
ਤੇ ਇਹ ਸਾਡੇ ਘਰੇ ਨਾ ਥੋੜ੍ਹੇ ਕੁ ਦਿਨ ਪਹਿਲਾਂ ਗੋਲੀ ਚਲਾ ਕੇ ਗਏ ਆ।
ਹੂੰ
ਅਸੀਂ ਉਹਦੀ ਇਨਕੁਆਇਰੀ ਵੀ ਕਰਨ ਨੂੰ ਕਿਹਾ ਵਾ, ਰਿਪੋਰਟ ਵੀ ਦਿੱਤੀ ਆ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਨੇ ਕੁਛ ਵੀ ਨਹੀਂ ਕੀਤਾ ਉਹਦਾ। ਅਕਸਰ ਸਾਡਾ ਬੂਹਾ ਖੁੱਲ੍ਹਾ ਰਹਿੰਦਾ 24 ਘੰਟੇ ਹੀ, ਅਸੀਂ ਬੰਦ ਅਕਸਰ।
ਹੁਣ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤੁਸੀਂ ਆ ਜਿਹੜੀ ਤੁਹਾਡੇ ਨਾਲ ਗੱਲਬਾਤ ਹੋਈ ਆ, ਇਸ ਚੀਜ਼ ਦੀ ਸੁਣਵਾਈ ਨਹੀਂ ਹੁੰਦੀ ਤੇ ਅੱਗੇ ਕੀ ਕਰੋਗੇ ਤੁਸੀਂ?
ਮੈਂ ਨਾ ਹੁਣ ਮੈਂ ਛੋਟੀ ਬੱਚੀ ਆ ਮੇਰੇ ਕੋਲ, ਮੈਂ ਲੈ ਕੇ ਜਾ ਕੇ ਥਾਣੇ ਦੇ ਬੂਹੇ ਗਾੜੀ ਬਹਿ ਜਾਣਾ ਵਾ ਜਿੰਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਨਾ ਹੁੰਦੀ। ਅਸੀਂ ਨਹੀਂ, ਮੈਂ ਉੱਥੋਂ ਨਹੀਂ ਆਉਣਾ ਨਾ। ਮੈਂ ਸੱਚੀ ਬਹੁਤ ਅੱਕੀ ਪਈ ਆ। ਦੂਜੇ ਤੀਜੇ ਦਿਨ ਸਾਡੇ ਘਰੇ ਪੁਲਿਸ ਆ ਜਾਂਦੀ ਆ ਬੇਨਜਾਇਜ਼ ਹੀ, ਤੇ ਸਾਰਾ ਕੁਛ ਕਰਾਉਂਦਾ ਵਾ ਬਾਹਮਣ।
ਹਾਂ, ਜਿਨ੍ਹਾਂ ਦੇ ਘਰੋਂ ਕਿੱਲੋ ਕਿੱਲੋ ਫੜੇ
ਜਿਨ੍ਹਾਂ ਦੇ ਘਰੋਂ ਕਿੱਲੋ ਫੜੀ ਜਾਂਦੀ ਆ, ਉਹ ਉਸ ਤਰ੍ਹਾਂ ਛੁੱਟ ਜਾਂਦੇ ਆ, ਠੀਕ ਆ।
ਉਹਨਾਂ ਦੀਆਂ ਬੁੜੀਆਂ ਨੂੰ ਫੜਦੇ।
ਉਹਨਾਂ ਦੀਆਂ ਬੁੜੀਆਂ ਨੂੰ ਨਹੀਂ ਫੜਦੇ। ਤੇ ਉਹ ਇੱਕ ਦਿਨ ਵੀ ਪੁਲਿਸ ਆਈ ਤੇ ਉਹ ਸਾਨੂੰ ਕਹਿੰਦੇ ਵੀ ਇਹਨਾਂ ਨੇ ਘਲਾਈ ਆ। ਅਸੀਂ ਕਿਹਾ ਸਾਨੂੰ ਕੀ ਲੋੜ ਪਈ, ਸਾਡੇ ਘਰੇ ਤੇ ਆਪ ਆਈ ਸੀ ਪੁਲਿਸ ਉੱਦਣ ਹੀ ਇਨਕੁਆਇਰੀ ਵਾਸਤੇ, ਕਹਿੰਦੇ ਇਨਕੁਆਇਰੀ ਕਰਨੀ ਉੱਦਣ ਵੀ।
ਠੀਕ ਜੀ, ਆਪਣਾ ਨਾਮ ਦੱਸੋ ਤੇ ਕੀ ਗੱਲ ਕੀ ਹੋਈ ਜੀ, ਸਾਰੀ ਗੱਲ ਦੱਸੋ ਜੀ।
ਮੇਰਾ ਨਾਮ ਭਾਜੀ
ਤੇ ਕੀ ਗੱਲ ਕੀ ਹੋਈ ਜੀ ਜਿਹੜੀ ਆਹ ਤੁਹਾਡੇ ਭੰਨ ਤੋੜ ਹੋਈ ਘਰੇ?
ਗੱਲ ਭਾਜੀ ਸਾਨੂੰ ਤੇ ਆਪ ਨਹੀਂ ਜੇ ਪਤਾ ਵੀ ਕੋਈ ਗੱਲ ਦਾ ਵੀ, ਅਸੀਂ ਤੇ ਸੁੱਤੇ ਹਾਂ ਦੋਵੇਂ ਨੌਂ ਸੱਸ ਹੀ। ਇਹਨਾਂ ਨੇ 7, 6:30, 7 ਵਜੇ ਬੂਹਾ ਖੜਕਾਇਆ ਆਣ ਕੇ ਤੇ ਮੈਂ ਤਾਂ ਉਹਦਾ ਖੋਲ ਦਿੱਤਾ ਵਾ। ਖੋਲ ਕੇ ਤੇ ਆਉਂਦੇ ਹੀ ਮਤਲਬ ਕਿ 10 12 ਜਣੇ ਹੈਗੇ ਜੋ, ਤੇ ਕਹਿੰਦੇ ਮੁੰਡੇ ਕਿੱਥੇ, ਮੁੰਡੇ ਕਿੱਥੇ? ਤੇ ਮੈਂ ਕਿਹਾ ਵੀ ਭਾਜੀ ਉਹ ਘਰ ਨਹੀਂ ਹੈਗਾ ਕੋਈ ਵੀ, ਮੁੰਡੇ ਮੇਰੇ ਬਾਹਰ ਆ।
ਹੂੰ।
ਤੇ ਕਹਿੰਦੇ ਬਾਹਰ ਕਿੱਥੇ ਆ? ਤੇ ਮੈਂ ਕਿਹਾ ਵੀ ਬਾਹਰ ਗਏ, ਮੈਨੂੰ ਨਹੀਂ ਉਹਨਾਂ ਦੱਸਿਆ ਕਿਹੜੀ ਫੈਕਟਰੀ 'ਚ ਗਏ ਆ। ਉਸ ਤੋਂ ਬਾਅਦ ਇਹ ਗਾਲ ਮੰਦਾ ਡਹਿ ਪਏ ਜੋ ਕਰਨ, ਕਦੀ ਕੋ ਫੋਲਦੇ, ਕਦੀ ਕੋ ਫੋਲਦੇ ਸੀ। ਮੁੜ ਕੇ ਆਂਦੇ ਦੂਜਾ ਘਰ, ਮੈਂ ਕਿਹਾ ਦੂਜਾ ਵੀ ਹੈਗਾ ਸਾਡਾ। ਫਿਰ ਇਹ ਉੱਧਰ ਗਏ ਆ, ਉੱਧਰ ਜਾ ਕੇ ਇਹਨਾਂ ਨੇ ਤੇ ਜਾਂਦਿਆਂ ਪਹਿਲਾਂ ਕੈਮਰੇ ਤੋੜੇ ਆ, ਕੈਮਰੇ ਤੋੜ ਕੇ ਫਿਰ ਇਹਨਾਂ ਨੇ ਏਸੀ ਤੋੜਿਆ, ਏਸੀ ਤੋੜ ਕੇ ਮੋਟਰ ਪਾਣੀ ਵਾਲੀ ਵੱਢੀ ਆ, ਪੈਪ ਉਹਦੇ ਤੋੜੇ ਦਾਤਰ ਨਾਲ।
ਹੂੰ।
ਫਿਰ ਇਹਨਾਂ ਨੇ ਸਾਰੇ ਬੋਟਾਂ ਬਾਟਾਂ ਤੋੜ ਭੰਨ ਕੀਤੀ ਜੋ, ਤੇ ਮੈਨੂੰ ਤੇ ਬਹੁਤ ਗਾਲ ਮੰਦਾ ਗੰਦੀਆਂ ਗਾਲਾਂ ਬੜੀਆਂ ਕੱਢਦੇ ਸੀ।
ਹੂੰ।
ਦੋ ਲੇਡੀਜ਼ ਆਈਆਂ, ਉਹਨਾਂ ਨੇ ਕੁਛ ਨਹੀਂ ਕਿਹਾ ਮੈਨੂੰ।
ਕਿੰਨੇ ਮੁਲਾਜ਼ਮ ਸੀ ਟੋਟਲ, ਕਿੰਨੇ ਮੁਲਾਜ਼ਮ ਸੀ ਤੇ ਕਿੰਨੇ ਵਰਦੀ ਵਿੱਚ ਸੀ, ਕਿੰਨੇ ਸਿਵਲ 'ਚ ਸੀ?
10 12 ਜਣੇ ਹੈਗੇ ਜੋ, ਤੇ ਚਾਰ ਆਪਣੇ ਸਿਵਲ 'ਚ ਸੀ, ਬਾਕੀ ਇਹਨਾਂ ਦੇ ਵਰਦੀ ਸੀ। ਤੇ ਜਿਹੜੀਆਂ ਲੇਡੀਜ਼ ਆਈਆਂ ਉਹਨਾਂ ਦੇ ਵੀ ਵਰਦੀ ਸੀ, ਪਰ ਆਪਾਂ ਨੂੰ ਲੇਡੀਜ਼ ਨਹੀਂ ਬੋਲੀਆਂ ਤੇ ਬੰਦਿਆਂ ਨੇ, ਜੈਂਟਸ ਜਿਹੜੇ ਉਹਨਾਂ ਨੇ ਤੇ ਬਹੁਤ ਗਾਲਾਂ ਕੱਢੀ। ਸਿੰਪਲ ਵਰਦੀ ਵਾਲੇ ਤੇ ਬਹੁਤੀਆਂ ਜ਼ਿਆਦੀਆਂ ਗੰਦੀਆਂ ਗਾਲਾਂ ਕੱਢਦੇ ਸੀ ਨਾ।
ਤੁਹਾਡੀ ਘਰੋਂ ਕੋਈ ਚੀਜ਼ ਵੀ ਚੋਰੀ ਹੋਈ ਹੈ?
ਹਾਂਜੀ, ਤਿੰਨ ਐਲਸੀਡੀਆਂ ਖੜੀਆਂ ਜੋ, ਤਿੰਨ ਐਲਸੀਡੀਆਂ ਖੜੀਆਂ ਵਾ ਤੇ ਇੱਕ ਮੋਟਰ ਖੜੀ ਆ, ਦੋ ਵਾਈਫਾਈ ਖੜੇ ਆ, ਕੈਮਰੇ ਲਾ ਕੇ ਤੋੜ ਕੇ ਖੜੇ ਇਹਨਾਂ ਨੇ, ਤਾਰਾਂ ਵੀ ਇਹ ਨਿੱਕੀਆਂ ਨਿੱਕੀਆਂ ਕਰ ਗਏ ਜੋ ਸਾਰੀਆਂ ਹੀ।
ਤੇ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਸਾਡੀ ਇਹ ਹੀ ਕਿ ਸਾਡੀ ਵੀ ਇਦਾਂ ਹੀ ਕਾਰਵਾਈ ਕੀਤੀ ਜਾਵੇ, ਸਾਡੀ ਨਜਾਇਜ਼ ਤੋੜ ਭੰਨ ਕਰਨ ਡਏ ਜੋ।
ਹਾਂਜੀ।
5000 ਰੁਪਈਆ ਜੋ, ਉਹ ਵੀ ਇਹਨੇ ਅਲਟਰਾਸਾਊਂਡ ਕਰਵਾਉਣੀ, ਵਹੁਟੀ ਦਾ ਟਾਈਮ ਸੀ ਤੇ ਅਲਟਰਾਸਾਊਂਡ ਦੀ ਮਹਿੰਗੀ ਲੈ ਕੇ ਦਿੱਤੀ ਸੀ ਤੇ ਉਹ ਕਰਵਾਉਣ ਲਈ ਰੱਖੇ ਸੀ ਤੇ ਉਹ ਵੀ ਲੈ ਗਏ ਆ।
ਹੂੰ।
ਤੇ ਟੋਪਸ ਖੜੇ ਸੀ ਘਰੋਂ, ਟੋਪਸ ਇਹਨਾਂ ਵਾਪਸ ਕੀਤੇ, ਬਾਕੀ ਕੋਈ ਚੀਜ਼ ਨਹੀਂ ਇਹਨਾਂ ਨੇ ਵਾਪਸ ਕੀਤੀ।
ਤੁਹਾਨੂੰ ਨਾਲ ਲੈ ਕੇ ਗਏ?
ਹਾਂਜੀ, ਸਾਨੂੰ ਵੀ ਨਾਲ ਖੜਿਆ, ਨੌ ਸੱਸ ਨੂੰ। ਸਾਡੀ ਛੋਟੀ ਜਿਹੀ ਗੁੜੀਆ ਵਾ 8 ਦਿਨਾਂ ਦੀ, 10 ਦੀ, ਉਹਨੂੰ ਵੀ ਨਾਲ ਹੀ ਲੈ ਕੇ ਗਏ ਆ।
ਹੂੰ।
ਅਸੀਂ ਤੇ ਇਹ ਵੀ ਕਿਹਾ ਸੀ ਕਿ ਸਾਨੂੰ ਗੁਆਂਢੀਆਂ ਨੂੰ ਫੜਾ ਲੈਣ ਦਿਓ ਵੀ ਚਲੋ ਗਰਮੀ ਆ ਤੇ ਬੱਚੀ ਦਾ ਕੋਈ ਨੁਕਸਾਨ ਨਾ ਹੋ ਜਾਂਦਾ, ਮਰ ਜੂਗੀ ਤੇ ਮਰ ਜੇ, ਨਾਲ ਹੀ ਖੜੋ ਇਹਨੂੰ।
ਇਹ ਗੱਲ ਕਿਹਨੇ ਕਹੀ?
ਇਹ ਪੁਲਿਸ ਉਹ ਸਿਵਲ ਵਰਦੀ ਸੀ।
ਕੀ ਨਾਂ ਸੀ ਉਹਨਾਂ ਦਾ?
ਪ੍ਰਗਟ ਸਿੰਘ।
ਹੁਣ ਕੀ ਤੁਸੀਂ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਜਿਹੜੇ ਨੇ, ਅਫਸਰ ਵੱਡੇ, ਉਹਨਾਂ ਕੋਲੋਂ ਕੀ ਮੰਗ ਕਰਦੇ ਜੀ?
ਸਾਡੇ ਕੋਲ ਸਾਡੀ ਮੰਗ ਇਹੀ ਹੈ ਕਿ ਸਾਡੇ ਨਾਲ ਨਜਾਇਜ਼ ਧੱਕਾ ਹੋਣ ਡਿਆ ਜੇ ਤੇ ਸਾਡਾ ਇਨਸਾਫ, ਸਾਨੂੰ ਇਨਸਾਫ ਚਾਹੀਦਾ ਵਾ। ਇਹਨਾਂ ਦੇ ਸਿੱਧੀ ਕਾਰਵਾਈ ਜੋ ਵੀ ਇਹਨਾਂ ਤੇ ਕੀਤੀ ਜਾਵੇ।
ਠੀਕ।
ਇਹਨਾਂ ਦੇ ਘਰੋਂ ਭਾਜੀ ਕਿਲੋ ਸਮਾਨ ਇਹਨਾਂ ਨੇ ਕੱਢਿਆ ਵਾ। ਰਵੀ ਤੋਂ ਸਾਡੀ ਰੰਜਿਸ਼ ਚੱਲਣ ਡਈ ਜੇ ਲੜਾਈ ਝਗੜਾ ਬਾਹਮਣ ਨਾਲ, ਐਮਸੀ ਉਹਦਾ ਨਾਮ ਵੀ ਹਰਜਿੰਦਰ ਸਿੰਘ ਬਾਹਮਣ ਤੇ ਰਵੀ ਢੋਲੀ ਤੇ ਕੰਤੇ ਦਾ ਮੁੰਡਾ ਜੋ ਅਭੀ, ਇਹਨਾਂ ਕੋਲ ਭਾਜੀ ਨਜਾਇਜ਼ ਹਥਿਆਰ ਆ, ਉਹ ਬਰਾਮਦ ਕੀਤੇ ਜਾਣ ਬਾਹਮਣ ਹੋਣਾ ਕੋਲੋਂ।
ਹੂੰ। ਹਾਂਜੀ। ਹੂੰ।
ਤੇ ਸਾਡੇ ਉਹ ਗੋਲੀਆਂ ਵੀ ਚਲਾ ਕੇ ਗਏ ਜੇ 15 ਤਰੀਕ ਤੇ ਬੂਹੇ ਤੇ।
ਤੇ
ਕਿਲੋ ਸਮਾਨ ਫੜਿਆ ਜੇ ਇਹਨਾਂ ਕੋਲੋਂ ਤੇ ਉਹਨਾਂ ਇਹ ਕਹਿੰਦੇ ਵੀ ਸਾਡਾ ਰਿਸ਼ਤੇਦਾਰ ਆ ਕੋਈ ਟੰਗ ਜਵਾਈ ਇਹਨਾਂ ਦਾ, ਤੇ ਸਾਨੂੰ ਉਹ ਛਡਾ ਲਿਆਉਂਦਾ, ਸਾਨੂੰ ਕਿਸੇ ਦਾ ਡਰ ਨਹੀਂਗਾ।
ਹੂੰ ਹੂੰ
ਅਸੀਂ ਜੇ ਮੀਡੀਆ ਨੂੰ ਕਹਿੰਦੇ ਤੇ ਉਹ ਵੀ ਇਹ ਡੱਕ ਦਿੰਦੇ ਜੋ।
ਉਹ ਕੋਈ ਉਹ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਜਿਹੜਾ ਉਹਨਾਂ ਦਾ ਜਵਾਈ?
ਹਾਂਜੀ, ਇਹ ਕਹਿੰਦੇ ਕਿ ਆਮ ਪਾਰਟੀ ਦਾ ਵਾ, ਸਾਨੂੰ ਤੇ ਪਤਾ ਨਹੀਂ ਉਹਦਾ। ਤੇ ਸਾਡਾ ਤੇ ਇੱਥੇ ਕੋਈ ਮੈਂਬਰ ਸਰਪੰਚ ਵੀ ਨਹੀਂ ਇਹ ਨਾਲ ਤੁਰਨ ਦਿੰਦੇ, ਤੇ ਪਹਿਲਾਂ ਹੀ ਕਹਿ ਦਿੰਦੇ ਕਿ ਇਹਨਾਂ ਦੇ ਨਾਲ ਨਹੀਂ ਜਾਣਾ ਵੀ।
ਹੂੰ ਹੂੰ
ਤੇ ਪਹਿਲਾਂ ਤੋਂ ਵੀ ਮੇਰੇ ਮੁੰਡੇ ਕੰਮ ਕਰਦੇ ਸੀ ਕੈਟਰਿੰਗਾਂ ਦਾ। ਇਹ ਜਿਉਂ ਬਣਿਆ ਬਾਹਮਣ ਐਮਸੀ ਤੇ ਜਿਉਂ ਸਾਡੇ ਘਰੇ ਪੁਲਿਸ ਪਾਉਣ ਲੱਗਾ, ਮੇਰੇ ਮੁੰਡੇ ਤੇ ਇਹਨਾਂ ਨੇ 30 ਦੇ ਲਾਗੇ ਬੰਨੇ ਪਰਚੇ ਪਹੁੰਚਾਏ ਹੋਣਾ। ਅਸੀਂ ਬੜੇ ਜ਼ੋਰ ਨਾਲ ਕਢਵਾਇਆ ਵਾ।
ਹੂੰ
ਇਹਨਾਂ ਦੇ ਉਹਦੀ ਹੈਪੀ ਜੱਟ ਨਾਲ ਲੱਗਦੀ ਆ, ਇਹਨਾਂ ਦੇ ਉਹਨਾਂ ਨਾਲ ਸੰਬੰਧ ਆ। ਇਹਨਾਂ ਕੋਲ ਨਜਾਇਜ਼ ਹਥਿਆਰ ਬੜੇ ਜੋ, ਇਹਨਾਂ ਕੋਲ ਉਹ ਬਰਾਮਦ ਸਰਕਾਰ ਕਰੇ।
ਹੂੰ ਹੂੰ ਤੇ ਇਹ ਹੁਣ ਇਹ ਜਿਹੜੀਆਂ ਰੇਡਾਂ ਹੁੰਦੀਆਂ ਜਾਂ ਸਮਾਨ ਚੁੱਕਿਆ, ਇਹ ਇਹਨਾਂ ਦੇ ਕਹਿਣ ਤੇ ਹੋਇਆ ਕੰਮ?
ਹਾਂਜੀ, ਇਹ ਵੀ ਇਹਨਾਂ ਦੇ ਕਹਿਣ ਤੇ, ਸਾਡੀ ਰੰਜਿਸ਼ ਹੀ ਇਹਨਾਂ ਦੇ ਨਾਲ, ਸਾਡੀ ਲੜਾਈ ਝਗੜਾ ਹੀ ਇਹਨਾਂ ਦੇ ਨਾਲ ਹੋਇਆ ਸੀ। ਇਹ ਕਦੀ ਕਹਿੰਦੇ ਸੀ ਡੀਐਸਪੀ ਦਾ ਫੋਨ ਆਉਣ ਡਿਆ, ਉਹ ਆਂਦੇ ਸੀ ਇਹਨਾਂ ਦੀਆਂ ਬੁੜੀਆਂ ਚੁੱਕੋ, ਤੇ ਉਹਨਾਂ ਨੇ ਕਿਸੇ ਨੇ ਨਹੀਂ ਕਿਹਾ, ਨਾ ਐਸਐਚਓ ਨੇ ਕਿਹਾ ਜੇ, ਨਾ ਆਪਣਾ ਡਿਪਟੀ ਨੇ ਕਿਹਾ ਜੇ।
ਹੂੰ
ਇਹਨਾਂ ਵੱਡੇ ਵੱਡੇ ਅਫਸਰਾਂ ਦੇ ਨਾਂ ਲੈ ਕੇ ਤੇ ਸਾਨੂੰ ਖੜਿਆ ਜੇ ਚੁੱਕ ਕੇ ਵੇਚਣ ਡਏ ਜੋ ਘਰ ਇਹ ਆਪਣੇ ਉਹ ਪਰਚੀਆਂ ਇਹ ਪਾਉਂਦੇ ਜਿਹੜੇ ਉਹ ਸੱਟਾ ਜਿਹਨੂੰ ਕਹਿੰਦੇ ਜੋ, ਉਹ ਬਾਹਮਣ ਘਰ ਚੱਲਣ ਡਿਆ, ਸ਼ਰਾਬ ਬਾਹਮਣ ਘਰ ਵਿਕਣ ਡਈ।
ਠੀਕ।
ਉਹਨਾਂ ਦੇ ਘਰ ਹੀ ਭਾਜੀ ਸਾਰਾ ਉਹ ਸਮਾਨ ਵੀ ਉਹਨਾਂ ਦੇ ਘਰੋਂ ਵਾਧੂ ਚੱਲਣ ਡਿਆ ਜੀ ਸਾਰਾ।
ਹੂੰ ਹੂੰ
ਇਹ ਦੋ ਨੰਬਰ ਦਾ ਕੰਮ ਇਹ ਕਰਨ ਡਏ ਜੋ ਤੇ ਤੇਰੇ ਮੇਰੇ ਵਰਗੇ ਮਾੜੇ ਬੰਦੇ ਤੇ ਪਰਚੇ ਪਾਉਣ ਡਏ। ਤੇ ਪੁਲਿਸ ਇਹਨਾਂ ਦੇ ਨਾਲ ਰਲੀ ਹੈ, ਸਾਡੀ ਕੋਈ ਸੁਣਵਾਈ ਨਹੀਂ ਕਰਦੀ।
ਮੰਗ ਹੁਣ ਮੰਗ ਕੀ ਮੰਗ ਕੀ ਕਰਦੇ?
ਮੰਗਾਂ ਨੂੰ ਇਨਸਾਫ ਦਿੱਤਾ ਜਾਵੇ।
ਦੱਸੋ ਤੇ ਕੀ ਮਾਮਲਾ ਕੀ ਜੇ?
ਮੇਰਾ ਨਾਮ ਸਰਬਜੀਤ ਕੌਰ ਹੈ।
ਹਾਂਜੀ, ਕੀ ਮਾਮਲਾ ਆਇਆ ਤੁਹਾਡੇ ਮਹੱਲੇ ਦੇ ਵਿੱਚ?
ਮਹੱਲੇ 'ਚ ਪੁਲਿਸ ਤੁਰੀ ਰਹਿੰਦੀ ਆ, ਇਹਨਾਂ ਦੇ ਘਰੋਂ ਕੁਛ ਮਿਲਦਾ ਵੀ ਨਹੀਂ, ਤਾਂ ਵੀ ਪੁਲਿਸ ਇਹਨਾਂ ਤੇ ਪਰਚੇ ਕਰਦੀ ਆ।
ਹੂੰ
ਇੰਨੀ ਵਾਰ ਤਲਾਸ਼ੀ ਹੋਈ ਆ ਤੇ ਇਹਨਾਂ ਦੇ ਘਰੋਂ ਕੁਝ ਵੀ ਨਹੀਂ ਮਿਲਿਆ, ਤੇ ਜਿਨ੍ਹਾਂ ਕੋਲੋਂ ਸਮਾਨ ਮਿਲਦਾ ਵਾ ਉਹਨਾਂ ਨੂੰ ਉਹ ਛੱਡ ਦਿੰਦੇ ਆ ਵੀ ਇਹ ਗਲਤ ਆ, ਇਹਨਾਂ ਘਰ ਕੋਈ ਰੱਖ ਗਿਆ ਵਾ।
ਕਿੰਨਾਂ ਦੇ ਘਰੋਂ ਸਮਾਨ ਮਿਲਦਾ ਹੈ?
ਸਮਾਨ ਰਵੀ ਢੋਲੀ ਘਰੋਂ ਇੰਨਾ ਪੈਕਟ ਫੜਿਆ ਗਿਆ, ਉਦੋਂ ਮੈਂ ਆਪਣੇ ਪੇਕੇ ਸੀ, ਸਾਨੂੰ ਪਤਾ ਲੱਗਾ ਤੇ ਉਹਨੂੰ ਉਸੇ ਵੇਲੇ ਛੱਡ ਦਿੱਤਾ ਵਾ।
ਹੂੰ
ਜੇ ਇਹਨਾਂ ਨੂੰ 1 ਕਿਲੋ ਕਿਲੋ ਦੀ ਛੂਟ ਆ ਤੇ ਦੂਜਾ ਬੰਦਾ ਫਿਰ ਨਜਾਇਜ਼ ਕਿਉਂ ਉਹਨਾਂ ਤੇ ਪਰਚੇ ਕਰਦੇ ਆ? ਸਾਰਿਆਂ ਨੂੰ ਇੱਕੋ ਇੱਕ ਕਾਨੂੰਨ ਹੀ ਇੱਥੇ।
ਤੇ ਇਹਨਾਂ ਭੈਣ ਜੀ ਉਹਨਾਂ ਦੇ ਨਾਲ ਇਹਨਾਂ ਦੇ ਘਰ 'ਚ ਕੀ ਹੋਇਆ? ਪੁਲਿਸ ਵਾਲਿਆਂ ਵੱਲੋਂ ਕੀ ਕੀਤਾ ਗਿਆ?
ਪੁਲਿਸ ਵਾਲਿਆਂ ਇਹਨਾਂ ਦੀ ਤੋੜ ਫੋੜ ਕੀਤੀ ਆ ਤੇ ਇਹਨਾਂ ਨੂੰ ਦੋਵਾਂ ਨੂੰਹ ਸੱਸ ਨੂੰ ਨਾਲ ਲੈ ਗਏ ਤੇ ਚੀਜ਼ਾਂ ਇਹਨਾਂ ਦੀਆਂ ਚੁੱਕ ਕੇ ਲੈ ਗਏ।
ਹੂੰ
ਹਾਂਜੀ, ਤੇ ਉਹ ਇਹ ਹੁਣ ਮੇਰੇ ਬੇਟੇ ਨਾਲ ਵੀ ਸਾਡੇ ਲਾਗੇ ਇੱਦਾਂ ਹੀ ਕਰਨ ਡਏ ਆ। ਸਾਡੇ ਲਾਗੇ ਨਸ਼ਾ ਬਹੁਤ ਵੇਚਦੇ ਸੀ ਤੇ ਅਸੀਂ ਜਦੋਂ ਸਾਡਾ ਬੇਟਾ ਕਹਿੰਦਾ ਸੀ ਤੇ ਉਹ ਲੜਾਈ ਝਗੜਾ ਕਰਦੇ ਸੀ ਤੇ ਸਾਡਾ ਉਹਨਾਂ ਨਾਲ ਲੜਾਈ ਝਗੜਾ ਮਤਲਬ ਮਾੜੀ ਜਿਹੀ ਗੱਲ ਤੋਂ ਹੋਇਆ ਤੇ ਇਹਨਾਂ 50-60 ਜਾਣਿਆਂ ਮੇਰੇ ਮੁੰਡੇ ਨੂੰ ਕੁੱਟਮਾਰ ਕੀਤੀ ਤੇ ਮੁੜ ਕੇ ਇਹਨਾਂ ਪੁਲਿਸ ਨੂੰ ਫੜ ਕੇ ਫੜਾਤਾ।
ਹੂੰ ਹੂੰ
ਸਾਨੂੰ ਤੇ ਲੜਾਈ ਦਾ ਪਤਾ ਵੀ ਨਹੀਂ ਹੈ ਤੇ ਮੇਰੇ ਤੇ ਵੀ 307 ਦਾ ਪਰਚਾ ਨਜਾਇਜ਼ ਕਰਾਇਆ ਤੇ ਮੇਰੇ ਬੇਟੇ ਤੇ ਵੀ, ਉਹਦਾ 10ਵੀਂ ਕਲਾਸ 'ਚ ਪੜ੍ਹਦਾ ਸੀ, ਉਹਦੀ ਜ਼ਿੰਦਗੀ ਇਹਨਾਂ ਖਰਾਬ ਕਰ ਦਿੱਤੀ ਆ।
ਹੂੰ
ਇਹਨਾਂ ਨੇ ਉਹ 16 17 ਸਾਲ ਦਾ ਸੀ ਤੇ ਇਹਨਾਂ ਨੂੰ 19 ਸਾਲ ਦਾ ਲਿਖ ਕੇ ਤੇ ਇਹਨਾਂ ਉੱਥੇ ਸੀਓ ਸਟਾਫ ਤੇ ਕੁੱਟਮਾਰ ਵੀ ਕਰਵਾਈ। ਤੇ ਰਾਤ ਹੀ ਸਾਡੇ ਘਰ ਆਏ, ਸਾਡੀਆਂ ਬੇਟੀਆਂ ਨੂੰ ਇਹਨਾਂ ਧਮਕਾਇਆ ਵਾ, ਪਿਸਤੌਲ ਇਹਨਾਂ ਦੇ ਹੱਥ 'ਚ ਸੀ। ਸਾਡੇ ਜਾ ਕੇ ਤੋੜ ਫੋੜ ਕੀਤੀ ਆ, ਟੀਨ 'ਚ ਗੋਲੀ ਚਲਾਈ ਇਹਨਾਂ ਨੇ। ਉਹ ਛੱਡ ਦੋ ਗੱਲ ਫਿਰ ਜਿਹੜੇ ਸਾਡੇ ਘਰ ਤੋੜ ਫੋੜ ਕੀਤੀ ਆ, ਗੋਲੀ ਵੀ ਚਲਾਈ ਟੀਨਾਂ 'ਚ। ਅਸੀਂ ਹਰ ਜਗ੍ਹਾ ਵੇਖੋ ਦਰਖਾਸਤ ਦਿੱਤੀ ਆ, ਸਾਡੀ ਕੋਈ ਕਿਸੇ ਪੁਲਿਸ ਨੇ ਸੁਣਾਈ ਨਹੀਂ ਕੀਤੀ ਆ।
ਹੂੰ ਉੱਪਰ
ਵੇਖੋ, ਇਹ 50-60 ਜਾਣੇ ਸਾਡੇ ਘਰ ਆਏ ਆ, ਬੇਟੀਆਂ ਕੱਲੀਆਂ ਸੀ ਰਾਤ ਘਰ।
ਹੂੰ।
ਸਾਡੀ ਕਿਸੇ ਪੁਲਿਸ ਨੇ ਸੁਣਾਈ ਨਹੀਂ ਕੀਤੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਭਾਜੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਘਰ ਦੀ ਤੋੜ ਫੋੜ ਕੀਤੀ ਆ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ, ਮੁੜ ਕੇ ਕਹਿ ਦਿੰਦੇ ਕਿ ਬੱਚੇ ਬਦਮਾਸ਼ੀ ਕਰਦੇ ਤੇ ਜਿਹਦੇ ਘਰ ਦੀ ਤੋੜ ਫੋੜ ਕਰਨੀ ਆ। ਮੇਰੇ ਘਰ ਵਾਲੇ ਨਾਲ ਵੀ ਪਹਿਲਾਂ ਧੱਕੇਸ਼ਾਹੀ ਕਰਦੇ ਰਹੇ, ਨਜਾਇਜ਼ ਉਹਨੂੰ ਫੜਾਉਂਦੇ ਰਹੇ, ਨਸ਼ਾ ਦੇ ਕੇ ਇਹਨਾਂ ਨੇ ਮਾਰ ਦਿੱਤਾ। ਮੇਰੀ ਤਾਂ ਵੀ ਕੋਈ ਸੁਣਾਈ ਨਹੀਂ ਹੋਈ। ਮੈਨੂੰ ਆਂਦੇ ਸੀ, ਮੈਂ ਜਦੋਂ ਕਿਹਾ ਸੀ ਵੀ ਨਸ਼ਾ ਇਹਨੇ ਮੁੰਡੇ ਨੇ ਦਿੱਤਾ, ਰਵੀ ਨੇ, ਤੇ ਮੇਰੇ ਘਰ ਵਾਲੇ ਨੇ ਪੀਤਾ ਵਾ, ਤੇ ਆਂਦੇ ਸੀ ਚੁੱਪ ਕਰ ਜਾ, ਪੁਲਿਸ ਨੇ ਤੈਨੂੰ ਵੀ ਲੈ ਜਾਣਾ ਤੇ ਤੇਰੇ ਘਰ ਵਾਲੇ ਦੀ ਮੁੜ ਕੇ ਲਾਸ਼ ਵੀ ਨਹੀਂ ਦੇਣੀ, ਇਹ ਟੱਬਰ ਤੇਰਾ ਆਂਦੇ ਸੀ। ਤੇ ਫਿਰ ਮੈਂ ਕੋਈ ਗੱਲ ਨਹੀਂ ਕੀਤੀ ਤੇ ਸਾਡੀ ਕਿਤੇ ਵੀ ਕੋਈ ਸੁਣਾਈ ਨਹੀਂ ਹੁੰਦੀ ਭਾਜੀ।
ਠੀਕ।
ਹਾਂਜੀ।
ਦੱਸੋ ਤੇ ਕੀ ਮਾਮਲਾ ਕੀ ਜੇ ਸਾਰਾ?
ਮੇਰਾ ਨਾਮ ਲਖਵਿੰਦਰ ਕੌਰ ਆ। ਅਸੀਂ ਤੇ ਬਸ ਸਵੇਰੇ ਸਵੇਰੇ ਇੱਦਾਂ ਉੱਠੇ ਆ ਤੇ ਵੇਖਿਆ ਗਲੀ 'ਚ ਤੇ ਇੱਦਾਂ ਮਤਲਬ ਤੋੜ ਫੋੜ ਕਰਨ ਡੇ ਪੁਲਿਸ ਵਾਲੇ ਸਾਡੇ ਸਾਹਮਣੇ ਬਿਲਕੁਲ ਘਰ ਦੇ। ਤੇ ਮਤਲਬ ਅੱਗੇ ਵੀ ਉਹਨਾਂ ਬੱਚਿਆਂ ਤੇ ਬੜੇ ਨਜਾਇਜ਼ ਪਰਚੇ ਪਾਏ ਇਹਨਾਂ ਪੁਲਿਸ ਵਾਲਿਆਂ ਨੇ ਕਿ ਮਤਲਬ ਜਦੋਂ ਉਹ ਨਹੀਂ ਹੁੰਦੇ ਫਿਰ ਉਹਨੇ ਦੀ ਮੰਮੀ ਨੂੰ ਲੈ ਜਾਂਦੇ, ਚਾਹੇ ਉਹ ਗੁੜੀਆ ਨੂੰ ਲੈ ਜਾਂਦੇ, ਬੱਚੇ ਵੀ ਪ੍ਰੈਗਨੈਂਟ ਆ।
ਹੂੰ ਹੂੰ
ਤੇ ਚਲੋ ਇਦਾਂ ਨਹੀਂ ਪੁਲਿਸ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ, ਚਾਹੇ ਕੁਝ ਮਿਲਿਆ ਉਹਨਾਂ ਦੇ ਘਰੋਂ ਤੇ ਫਿਰ ਵੀ ਉਹਨਾਂ ਨੂੰ ਫੜਨ ਦਾ ਫਰਜ਼ ਆ।
ਹੂੰ
ਤੇ ਇਦਾਂ ਨਜਾਇਜ਼ ਨਹੀਂ ਕਰਨੀ ਚਾਹੀਦੀ ਪੁਲਿਸ ਨੂੰ। ਅੱਗੇ ਵੀ ਉਹਨਾਂ ਦੇ ਬੱਚਿਆਂ ਤੇ ਨਜਾਇਜ਼ ਪਰਚੇ ਪਾ ਕੇ, ਬੱਚੇ ਇੱਥੇ ਰਹਿੰਦੇ ਨਹੀਂ ਉਹਨਾਂ ਦੇ ਵਿਚਾਰਿਆਂ ਦੇ, ਉਹ ਬਾਹਰ ਹੀ ਰਹਿੰਦੇ, ਉਹਨਾਂ ਨੂੰ ਵੀ ਦੱਸ ਕੇ ਜਾਂਦੇ ਡਰਦੇ ਵੀ ਫਿਰ ਮੰਮੀ ਪਾਪਾ ਦੱਸ ਦੇਣਗੇ, ਫਿਰ ਉਹਨਾਂ ਨੂੰ ਆਣ ਕੇ ਤੰਗ ਕਰਦੇ ਆ।
ਹੂੰ।
ਤੇ ਇਦਾਂ ਨਹੀਂ ਹੋਣੀ ਚਾਹੀਦੀ। ਚਲੋ ਕਾਰਵਾਈ ਕਰਨ ਆਉਂਦੇ ਆ ਤੇ, ਪਰ ਇਦਾਂ ਨਹੀਂ ਤੋੜ ਫੋੜ, ਸਾਰੀਆਂ ਚੀਜ਼ਾਂ ਤੋੜ ਗਏ ਆ, ਲੈ ਕੇ ਗਏ ਨਾਲ ਸਾਰੀ। ਇਦਾਂ ਨਹੀਂ ਕਰਨਾ ਹੋਣਾ, ਇਦਾਂ ਨਹੀਂ ਹੋਣਾ ਚਾਹੀਦਾ।
ਠੀਕ। ਹੁਣ ਕੀ ਮੰਗ ਕੀ ਕਰਦੇ ਤੁਸੀਂ, ਮੰਗ ਕੀ ਕਰਦੇ ਜੀ?
ਮੰਗ ਤੇ ਇਹੋ ਹੀ ਆ ਕਿ ਚਲੋ ਅਸੀਂ ਤੇ ਇਹ ਵੀ ਕਹਿੰਦੇ ਆ ਕਿ ਚਲੋ ਨਸ਼ਾ ਹਟਣਾ ਚਾਹੀਦਾ ਵਾ। ਬਾਕੀ ਜਿਹੜੇ ਬੱਚੇ ਨਹੀਂ ਕਰਦੇ ਉਹਨਾਂ ਦੇ ਵੀ ਇਹ ਨਜਾਇਜ਼ ਪਰਚੇ ਪਾ ਕੇ ਉਹਨਾਂ ਨੂੰ ਕੋਲੋਂ ਪਾ ਕੇ ਅੰਦਰ ਸੁੱਟ ਦਿੰਦੇ ਆ ਪਰਚੇ ਪਾ ਕੇ।
ਹੂੰ।
ਇਦਾਂ ਵੀ ਨਹੀਂ ਹੋਣੀ ਚਾਹੀਦੀ।
ਸ਼ੇਖੂਪੁਰ ਮੁਹੱਲੇ ਤੁਸੀਂ ਆਏ ਸੀਗੇ ਤੇ ਉਹ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਭੰਨ ਤੋੜ ਹੋਈ ਹੈ ਤੇ ਐਲਸੀਡੀਆਂ ਸੀ ਤਿੰਨ ਤੇ।
ਕਿਹਨਾਂ ਦੀਆਂ? ਕਿਸੇ ਦੀਆਂ ਨਹੀਂ, ਆਪਾਂ ਤਾਂ ਆਏ ਨਹੀਂ ਤੇ।
ਹਾਂਜੀ।
ਆਪਾਂ ਤਾਂ ਆਏ ਨਹੀਂ ਵੀਰਾ ਵੀਰ।
ਕਾਂਗਰੇ ਮਹਾਰਾਜ ਲੈ ਕੇ ਆਏ, ਇੱਕ 8 ਦਿਨ ਦੀ ਬੱਚੀ ਸੀ ਨਾਲ ਉਹਦੀ ਮੰਮੀ, ਮੁੰਡੇ ਦੀ ਮੰਮੀ ਤੁਸੀਂ ਗਏ ਜੀ ਸਰ।
ਉਹ ਨਹੀਂ ਨਹੀਂ, ਉਹ ਨਹੀਂ। ਹਾਂਜੀ।
ਤੇ ਉੱਥੇ ਸਰ ਉਹ ਪਰਿਵਾਰ ਦਾ ਕਹਿਣਾ ਹੈ ਕਿ ਮਤਲਬ ਸਾਡਾ ਇਹਨਾਂ ਨੇ ਭੰਨ ਤੋੜ ਕੀਤੀ ਹੈ ਤੇ ਐਲਸੀਡੀਆਂ ਲੈ ਗਏ, ਇੱਕ ਏਸੀ ਟੁੱਟਾ ਜੇ
ਅੱਛਾ ਜੀ।
ਤੇ ਇੱਕ ਉਹਨਾਂ ਦਾ ਵਾਸ਼ ਬੇਸਿਨ ਟੁੱਟਾ ਜੇ ਤੇ ਬਾਕੀ ਉਹਨਾਂ ਦਾ ਘਰ ਦਾ ਸਮਾਨ ਅਲਮਾਰੀਆਂ ਲਮੂਰੀਆਂ ਵਾਵਾ ਡਿੱਗੀਆਂ ਨੇ।
ਅੱਛਾ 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 ਅੱਛਾ। ਤੇ ਇਹਨਾਂ ਨੇ ਉਦੋਂ ਕਿਉਂ ਨਾ ਭਾਵੇਂ ਕੰਪਲੇਂਟ ਕੀਤੀ?
ਹਾਂਜੀ।
ਉਦੋਂ ਕਿਉਂ ਨਾ ਇਹਨਾਂ ਕੰਪਲੇਂਟ ਕੀਤੀ? ਅੱਜ ਤੇ 3-4 ਦਿਨ ਹੋ ਗਏ ਅਸੀਂ ਗਏ ਤੇ ਜਨਾਨੀਆਂ ਲਿਆਂਦੀਆਂ ਸੀ, ਉਹ ਮੁੜ ਕੇ ਜ਼ਿੰਮੇਵਾਰੀ ਤੇ ਆ ਕੇ ਲੈ ਗਏ ਆ।
ਹਾਂਜੀ।
ਉਹਦੇ ਜਦੋਂ ਗੋਲੀ ਚਲਾ ਕੇ ਗਏ ਇੱਧਰ ਸਾਡੇ ਉੱਥੇ ਆਪਣੇ ਮੁਸਲੀ ਤੇ ਤੁਸੀਂ ਦੱਸੋ ਫਿਰ ਕੀ ਇਹਨਾਂ ਨੇ?
ਹਾਂਜੀ। ਇਹ ਕਿਹਨਾਂ ਚਲਾਈ ਗੋਲੀ ਜੀ?
ਉਹਦੇ ਇਹਨਾਂ ਨਾਲ ਮੁੰਡੇ ਨਾਲ ਲੱਗਦੀ ਇਹਨਾਂ ਦੀ ਆਪਸ ਵਿੱਚ।
ਪਰਿਵਾਰ ਦਾ ਕਹਿਣਾ ਹੈ ਕਿ ਉਹ ਤੇ
ਪਰਿਵਾਰ ਤੇ ਮੇਰਾ ਵੀਰ ਬੜਾ ਕੁਛ ਆਂਦਾ, ਪਰਿਵਾਰ ਤੇ ਬੜਾ ਕੁਛ ਆਂਦਾ।
ਜਿਹੜੀਆਂ ਐਲਸੀਡੀਆਂ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਹੜੀਆਂ ਐਲਸੀਡੀਆਂ?
ਤਿੰਨ ਐਲਸੀਡੀਆਂ ਸਾਡੀਆਂ ਕਹਿੰਦੇ ਲੈ ਕੇ ਗਏ ਨੇ।
ਅਸੀਂ ਜਿਹੜੀ ਕੈਮਰੇ ਤੇ ਇੱਕ ਲੱਗੀ ਆ ਡੀਵੀਆਰ, ਉਹ ਆ ਬਸ ਸਾਡੇ ਕੋਲ।
ਹਾਂਜੀ।
ਬਾਕੀ ਇਹ ਭਾਵੇਂ 50 ਕਹੀ ਜਾਣ ਮੇਰਾ ਵੀਰ, ਉਹ ਇਹਨਾਂ ਦੀ ਤੁਸੀਂ ਮੰਨ ਲਓ।
ਨਹੀਂ ਨਹੀਂ ਸਰ, ਮੰਨਣੀ ਤੇ ਵੇਖੋ ਜੀ, ਆਪਾਂ ਪੱਖ ਲੈਣਾ ਜੀ।
ਨਹੀਂ ਨਹੀਂ, ਪੱਖ ਤੇ ਮੇਰਾ ਵੀਰ ਇਹੋ ਹੀ ਆ।
ਜੀ।
ਠੀਕ ਹੈ ਨਾ, ਉਹ ਪਰਲਾ ਘਰ ਹੀ ਕਿਸੇ ਦਾ।
ਹਾਂਜੀ।
ਪਰਲੇ ਬੰਨੇ ਵੀ ਖਾਲੀ ਪਿਆ ਸੀ।
ਹਾਂਜੀ ਹਾਂਜੀ।
ਉੱਥੇ ਮੁੰਡੇ ਕੋਈ ਸੁੱਤੇ ਸੱਤੇ ਪਤਾ ਨਹੀਂ, ਉਹ ਭੱਜ ਗਏ ਫਿਰ ਵੇਖ ਵੂਖ ਕੇ। ਜਾਂ ਪਹਿਲਾਂ ਇਹ ਇਹਨਾਂ ਗੈਰ ਮੁੰਡਾ ਕੇ ਪਹਿਲਾਂ ਕਿਤੇ ਰੇਡ ਹੋਇਆ ਕਰੇ।
ਜੀ।
ਉਹ ਉੱਥੇ ਐਲਸੀਡੀ ਲੱਗੀ ਹੈ ਛੋਟੀ ਤੇ ਨਾਲ ਕੈਮਰੇ।
ਹਾਂਜੀ।
ਉਹ ਕੈਮਰੇ ਕੂਮਰੇ ਲਿਆਂਦੇ ਸੀ ਲਾਹ ਲੂਹ ਕੇ।
ਠੀਕ ਹੈ ਜੀ। ਠੀਕ ਹੈ ਸਰ।